ਸੁਖਵਿੰਦਰ ਸਿੰਘ ਖਾਰਾ ਜੀ ਦੀ ਕਹਾਣੀ ਗੁੜ ਦੀ ਪੱਤ ਖਾਣ ਦੀ ਸ਼ਰਤ। ਸੌਦਾਗਰ ਝੋਕੇ ਨੇ ਅੱਗ ਬੰਦ ਕਰ ਦਿੱਤੀ ਸੀ। ਪੰਜ ਪੀਪਿਆਂ ਦੀ ਪੱਤ ਝੜ ਕੇ ਕੜਾਹੇ ਦੇ ਕੰਢਿਆਂ ਨਾਲ ਅਠਖੇਲੀਆਂ ਕਰ ਰਹੀ ਸੀ। ਉਸ ਦੇ ਗੋਰੇ ਮੁਖੜੇ 'ਤੇ ਪਲ-ਪਲ ਲਈ ਰੰਗ ਬਦਲ ਰਹੇ ਸਨ। ਪੱਤ ਖੁਸ਼ੀ ਵਿੱਚ ਇਸ ਤਰ੍ਹਾਂ ਬੜ੍ਹਕਾਂ ਮਾਰ ਰਹੀ ਸੀ, ਜਿਵੇਂ ਉਸ ਨੇ ਐਵਰੈਸਟ ਦੀ ਚੋਟੀ ਨੂੰ ਸਰ ਕਰ ਲਿਆ ਹੋਵੇ। ਸੌਦਾਗਰ ਝੋਕੇ ਨੇ ਅੱਗ ਲੰਬੇ ਗੰਨੇ ਨਾਲ ਫਰੋਲ ਦਿੱਤੀ ਸੀ। ਚੂੰਬੇ ਵਿੱਚ ਚੂਰੇ ਦੀਆਂ ਪੱਛੀਆਂ ਦਾ ਸੇਕ ਕਾਫ਼ੀ ਹੋਣ ਕਰਕੇ ਸਿਖਰ 'ਤੇ ਚੜ੍ਹੀ ਹੋਈ ਪੱਤ ਆਪਣੇ ਚਾਅ ਨਾ ਸੰਭਾਲਦੀ ਹੋਈ ਸ਼ਰਾਬੀਆਂ ਵਾਂਗ ਕੜਾਹੇ ਵਿੱਚੋਂ ਉਛਲ ਕੇ ਧਰਤੀ 'ਤੇ ਡਿੱਗਣ ਲੱਗ ਪਈ ਸੀ। ਝੋਕੇ ਨੇ ਜਲਦੀ ਨਾਲ ਡੁੱਲ੍ਹਦੀ ਪੱਤ ਵਿੱਚ ਗੰਨੇ ਦਾ ਟੋਟਾ ਘੁਮਾਇਆ ਤੇ ਪੱਤ ਕੜਾਹੇ ਦੇ ਕਾਬੂ ਵਿੱਚ ਆ ਗਈ ਸੀ। ਹੁਣ ਪੱਤ ਫੜਕੇ ਪੈ ਗਈ ਸੀ, ਭਾਵ ਹਵਾ ਵਿੱਚ ਛਲਾਂਗਾਂ ਲਗਾਉਂਦੀ ਹੋਈ, ਜਵਾਨੀ ਦੇ ਪਲ ਗਵਾਉਂਦੀ ਹੋਈ ਥੱਲੇ ਵੱਲ ਤੁਰ ਪਈ ਸੀ। ਝੋਕੇ ਨੇ ਅੱਗ ਇੱਕ ਵਾਰ ਫੇਰ ਫਰੋਲ ਦਿੱਤੀ ਸੀ। ਹੁਣ ਗੁੜ ਦੀ ਮਹਿਕ ਹਵਾ ਨੂੰ ਆਪਣੀ ਸੁਗੰਧ ਨਾਲ ਮਿੱਠਿਆਂ ਕਰਦੀ ਹੋਈ ਦੂਰ ਤੱਕ ਫੈਲ ਗਈ ਸੀ। ਹੁਣ ਝੋਕੇ ਨੇ ਗੁੜ ਨੂੰ ਸੜਨ ਤੋਂ ਬਚਾਉਣ ਲਈ ਘੰਮਾ ਫੇਰਨਾ ਸ਼ੁਰੂ ਕਰ ਦਿੱਤਾ ਸੀ। ਘੰਮੇ ਨਾਲ ਪੱਤ ਨੂੰ ਘੁਮਾ ਕੇ ਥੱਲੇ-ਉੱਤੇ ਬਰਾਬਰ ਸੇਕ ਲਵਾਇਆ ਜਾ ਰਿਹਾ ਸੀ। ਇਸ ਸਾਰੀ ਪੱਤ ਨੂੰ ਖਾਣ ਦੀ ਸ਼ਰਤ ਬੂੜ੍ਹੇ ਅਤੇ ਹਰਨਾਮੇ ਨੇ ਕਾਫ਼ੀ ਦਿਨ ਪਹਿਲਾਂ ਲਾਈ ਹੋਈ ਸੀ। ਦੋਵੇਂ ਛੇ-ਛੇ ਫੁੱਟ ਜਵਾਨ ਤੇ ਅਖਾੜਿਆਂ ਵਿੱਚ ਘੋਲਾਂ ਦੇ ਜੇਤੂ ਰਹੇ ਸਨ। ਕਿੱਲੋ-ਕਿੱਲੋ ਘਿਓ ਇੱਕ ਡੀਕ ਲਾ ਕੇ ਪਾਣੀ ਵਾਂਗ ਪੀ ਜਾਣਾ ਉਹਨਾਂ ਲਈ ਮਾਮੂਲੀ ਗੱਲ ਸੀ। ਉਹ ਦੋਵੇਂ ਸਾਰੀ ਪੱਤ ਖਾ ਕੇ ਸ਼ਰਤ ਜਿੱਤਣ ਲਈ ਤਿਆਰ ਖੜ੍ਹੇ ਸਨ। ਉਹਨਾਂ ਨੇ ਗੁੜ ਨੂੰ ਹਾਜ਼ਮੇਦਾਰ ਤੇ ਸੁਆਦੀ ਬਣਾਉਣ ਲਈ ਆਪਣੀ ਲੋੜ ਅਨੁਸਾਰ ਸੌਂਫ, ਜਵੈਣ, ਸੁੰਢ, ਹੋਰ ਨਿੱਕੜ-ਸੁੱਕੜ ਲਿਆਂਦਾ ਹੋਇਆ ਸਮਾਨ ਘੰਮੇ ਨਾਲ ਘੁੰਮਦੀ ਪੱਤ ਵਿੱਚ ਸੁੱਟ ਦਿੱਤਾ ਸੀ। ਝੋਕੇ ਨੇ ਰੰਬੇ ਨਾਲ ਕੜਾਹੇ ਦੇ ਕੰਢਿਆਂ ਨਾਲੋਂ ਮੈਲ ਲਾਹੁਣੀ ਸ਼ੁਰੂ ਕਰ ਦਿੱਤੀ ਸੀ। ਇਹ ਮੈਲ ਉਤਰਦੀ ਹੋਈ ਪੱਤ ਆਪਣੇ ਆਪ ਨੂੰ ਹੋਰ ਨਿਖਾਰਦੀ ਹੋਈ ਸਾਰੀ ਮੈਲ ਕੜਾਹੇ ਦੇ ਕੰਢਿਆਂ ਨਾਲ ਚੁੰਬੜ ਗਈ ਸੀ। ਝੋਕੇ ਨੇ ਕੜਾਕੇ ਦੇ ਘੇਰਿਓਂ ਮੈਲ ਲਾਹ ਕੇ ਆਪਣੇ ਬਾਟੇ ਵਿੱਚ ਇਕੱਠੀ ਕਰ ਲਈ ਸੀ। ਝੋਕਾ ਇਹ ਮੈਲ ਮਿੱਠੀ ਹੋਣ ਕਰਕੇ ਇਸ ਨਾਲ ਮਿੱਠੇ ਚਾਵਲ ਬਣਾ ਲੈਂਦਾ ਸੀ ਜਾਂ ਕਾਫ਼ੀ ਪੱਤਾਂ ਦੀ ਪੰਜ-ਛੇ ਕਿੱਲੋ ਮੈਲ ਇਕੱਠੀ ਕਰਕੇ ਦੇਸੀ ਦਾਰੂ ਬਣਾਉਣ ਲਈ ਘੜਾ ਪਾ ਲੈਂਦਾ ਸੀ। ਪੱਤ ਨੂੰ ਆਪਣੀ ਮਨਮਰਜ਼ੀ ਦੀ ਬਣਾਉਣ ਲਈ ਬੂੜ੍ਹੇ ਨੇ ਘੰਮਾ ਆਪ ਫੜ ਕੇ ਫੇਰਨਾ ਸ਼ੁਰੂ ਕਰ ਦਿੱਤਾ ਸੀ। "ਬੂੜ ਸਿਆਂ, ਪੱਤ ਜ਼ਰਾ ਚਾੜ੍ਹ ਕੇ ਲਾਹੁਣੀ ਹੈ।" ਗੁੜ ਵਾਲੇ ਗੰਢ ਨੂੰ ਕੁਝ ਦੂਰੀ 'ਤੇ ਸਿੱਧਾ ਕਰਦਿਆਂ ਹਰਨਾਮੇ ਨੇ ਆਖਿਆ। ਝੋਕੇ ਨੇ ਕੜਾਹੇ ਦੇ ਨੇੜਿਓਂ ਫਾਲਤੂ ਸਮਾਨ ਦੂਰ ਕਰ ਦਿੱਤਾ ਸੀ ਤਾਂ ਜੋ ਪੈਰ ਤਿਲਕ ਕੇ ਕੋਈ ਨੁਕਸਾਨ ਨਾ ਹੋ ਜਾਵੇ। "ਬੂੜ ਸਿਆਂ, ਪੱਤ ਬਣ ਗਈ ਲੱਗਦੀ ਐ, ਘੰਮੇ ਨਾਲ ਜ਼ਰਾ ਕੜਾਹੇ ਦੇ ਬੰਨੇ ਪਾ ਕੇ ਵੇਖ।" ਹਰਨਾਮ ਸਿੰਘ ਨੇ ਪੱਤ ਦਾ ਪੂਰਾ ਵੱਤਰ ਜਾਣਨ ਲਈ ਆਖਿਆ। "ਹਰਨਾਮ ਸਿਆਂ, ਪੱਤ ਤੇ ਹੁਣ ਲਾਲੀ ਫੜਦੀ ਜਾਂਦੀ ਹੈ, ਲਾਹ ਦੇਈਏ?"
ਝੋਕਾ ਪੱਤ ਦਾ ਵੱਤਰ ਸਮਝਦਾ ਬੋਲਿਆ। ਝੋਕੇ ਅਤੇ ਬੂੜ ਸਿੰਘ ਨੇ ਪੂਰੀ ਚੌਕਸੀ ਨਾਲ ਕੜਾਹੇ ਦੇ ਕੰਢਿਆਂ ਨੂੰ ਕੱਪੜੇ ਦੇ ਟੁਕੜਿਆਂ ਨਾਲ ਫੜਦਿਆਂ ਕੜਾਹੇ ਨੂੰ ਚੁੰਬੇ ਤੋਂ ਲਾਹ ਕੇ ਗੰਢ ਨੇੜੇ ਰੱਖ ਦਿੱਤਾ। ਫਿਰ ਕੁਝ ਮਿੰਟਾਂ ਲਈ ਘੰਮਾ ਫੇਰਨਾ ਸ਼ੁਰੂ ਕਰ ਦਿੱਤਾ। ਫਿਰ ਦੋਵੇਂ ਜਣਿਆਂ ਨੇ ਕੜਾਹੇ ਨੂੰ ਚੁੱਕ ਕੇ ਪੱਤ ਨੂੰ ਗੰਢ ਵਿੱਚ ਪਲਟ ਦਿੱਤਾ। ਨਾਲ ਖੜ੍ਹੇ ਹਰਨਾਮ ਸਿੰਘ ਨੇ ਜਲਦੀ ਨਾਲ ਗੁੜ ਨੂੰ ਘੰਮੇ ਨਾਲ ਗੰਢ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ ਸੀ। ਉਸ ਨੇ ਘੰਮੇ ਨਾਲ ਮੋਟਾ-ਮੋਟਾ ਗੁੜ ਖਿੱਚ ਕੇ ਕੜਾਹਾ ਖਾਲੀ ਕਰ ਦਿੱਤਾ ਸੀ। ਬੂੜ ਸਿੰਘ ਹੁਣਾਂ ਕੜਾਹਾ ਹੁਣ ਸਿੱਧਾ ਥੱਲੇ ਰੱਖ ਦਿੱਤਾ ਸੀ। ਕੋਲ ਖੜ੍ਹੇ ਕੁਝ ਬੱਚਿਆਂ ਨੇ ਘਰੋੜਾ ਖਾਣ ਦੀ ਜਿੱਦ ਕੀਤੀ ਸੀ, ਜਿਸ ਕਰਕੇ ਝੋਕੇ ਨੇ ਕੜਾਹੇ ਨਾਲ ਲੱਗੇ ਗੁੜ ਦਾ ਘਰੋੜਾ ਬਣਾਉਣ ਲਈ ਘੰਮੇ ਨੂੰ ਮੁੜ ਕੜਾਹੇ ਵਿੱਚ ਫੇਰਨਾ ਸ਼ੁਰੂ ਕਰ ਦਿੱਤਾ ਸੀ। ਪੰਜ-ਸੱਤ ਮਿੰਟਾਂ ਵਿੱਚ ਦੋ-ਢਾਈ ਕਿੱਲੋ ਘਰੋੜਾ ਝੋਕੇ ਨੇ ਰੰਬੇ ਨਾਲ ਖੁਰਚ ਕੇ ਕੜਾਹੇ ਵਿੱਚੋਂ ਢੇਰੀ ਕਰ ਦਿੱਤਾ ਸੀ। ਬੱਚਿਆਂ ਨੇ ਇਹ ਗਰਮ-ਗਰਮ ਘਰੋੜਾ ਕੜਾਹੇ ਵਿੱਚੋਂ ਹੀ ਚੁੱਕ ਕੇ ਖਾਣਾ ਸ਼ੁਰੂ ਕਰ ਦਿੱਤਾ ਸੀ, ਪਰੰਤੂ ਝੋਕੇ ਨੇ ਬੱਚਿਆਂ ਨੂੰ ਦਬਕਾ ਮਾਰ ਕੇ ਕੁਝ ਪਿੱਛੇ ਕਰ ਦਿੱਤਾ ਸੀ। ਘਰੋੜਾ ਸਾਰਾ ਇੱਕ ਥਾਲੀ ਵਿੱਚ ਲਾਹ ਕੇ ਬੱਚਿਆਂ ਅੱਗੇ ਰੱਖ ਦਿੱਤਾ ਸੀ। ਇੱਕ ਬੁੱਕ ਆਪਣੇ ਖਾਣ ਲਈ ਆਪਣੇ ਪਰਨੇ ਦੇ ਲੜ ਬੰਨ੍ਹ ਲਿਆ ਸੀ। ਦੂਜੇ ਪਾਸੇ ਰੰਬੇ ਅਤੇ ਖੁਰਪੀ ਨਾਲ ਗੁੜ ਨੂੰ ਗੰਢ ਵਿੱਚ ਗੋਡ-ਗੋਡ ਕੇ ਬੂੜ ਸਿੰਘ ਨੇ ਖੁਰਪੀ ਨਾਲ ਗੰਢ ਦੇ ਬੰਨੇ ਛਡਾ ਦਿੱਤੇ ਸਨ। ਹੁਣ ਗੁੜ ਗੰਢ ਵਿੱਚ ਠੰਡਾ ਹੋ ਕੇ ਜੰਮਣਾ ਸ਼ੁਰੂ ਹੋ ਗਿਆ ਸੀ। ਇਸ ਸ਼ਰਤ ਦੀ ਭਿਣਕ ਕੁਝ ਲੋਕਾਂ ਨੂੰ ਪੈ ਗਈ ਸੀ। ਇਸ ਕਰਕੇ ਦਸ-ਬਾਰਾਂ ਬੰਦੇ ਇਹ ਸ਼ਰਤ ਵੇਖਣ ਆ ਗਏ ਸਨ। ਪੋਹ ਦੀ ਠੰਡੀ ਹਵਾ ਦੇ ਫਰਾਟਿਆਂ ਨੇ ਮਿੰਟਾਂ ਵਿੱਚ ਗੁੜ ਠੰਡਾ ਕਰ ਦਿੱਤਾ ਸੀ। ਹਰਨਾਮ ਸਿੰਘ ਤੇ ਬੂੜ ਸਿੰਘ ਨੇ ਸ਼ਰਤ ਜਿੱਤਣ ਲਈ ਰਾਤ ਦੀ ਰੋਟੀ ਵੀ ਨਹੀਂ ਖਾਧੀ ਸੀ। ਦਿਨ ਦੇ ਤਿੰਨ ਵੱਜ ਗਏ ਸਨ। ਬੂੜ ਸਿੰਘ ਨੇ ਗੰਢ ਦੇ ਅੱਧ ਵਿੱਚ ਉਂਗਲ ਨਾਲ ਲਕੀਰ ਖਿੱਚ ਦਿੱਤੀ ਸੀ। "ਹਰਨਾਮ ਸਿਆਂ, ਜਿਹੜਾ ਪਾਸਾ ਗੁੜ ਦਾ ਖਾਣਾ ਹੈ, ਮੱਲ ਲੈ, ਪਹਿਲ ਤੇਰੀ ਹੈ।" ਬੂੜ ਸਿੰਘ ਨੇ ਕੰਮ ਸ਼ੁਰੂ ਕਰਨ ਦਾ ਇਸ਼ਾਰਾ ਕਰਦਿਆਂ ਆਖਿਆ। ਦੋਵਾਂ ਨੇ ਆਪਣੇ-ਆਪਣੇ ਹਿੱਸੇ ਦਾ ਗੁੜ ਖਾਣਾ ਸ਼ੁਰੂ ਕਰ ਦਿੱਤਾ ਸੀ। ਚੱਪੇ ਭਰ-ਭਰ ਕੇ ਉਹਨਾਂ ਨੇ ਆਪਣੇ ਮੂੰਹ ਵਿੱਚ ਗੁੜ ਇਸ ਤਰ੍ਹਾਂ ਸੁੱਟਣਾ ਸ਼ੁਰੂ ਕਰ ਦਿੱਤਾ ਸੀ, ਜਿਵੇਂ ਭੜੋਲੇ ਵਿੱਚ ਪਾ ਰਹੇ ਹੋਣ। ਬੂੜ ਸਿੰਘ ਗੁੜ ਖਾਣ ਵਿੱਚ ਹਰਨਾਮ ਸਿੰਘ ਨਾਲੋਂ ਅੱਗੇ ਚੱਲ ਰਿਹਾ ਸੀ। ਵੇਖਣ ਵਾਲਿਆਂ ਨੂੰ ਲੱਗ ਰਿਹਾ ਸੀ, ਹਰਨਾਮ ਸਿੰਘ ਤੋਂ ਆਪਣੇ ਹਿੱਸੇ ਦਾ ਗੁੜ ਨਹੀਂ ਖਾਧਾ ਜਾਣਾ, ਪਰੰਤੂ ਆਖ਼ਰੀ ਪਲਾਂ 'ਤੇ ਉਹ ਬੂੜ ਸਿੰਘ ਨੂੰ ਲੰਡੀ ਚੂਹੀ ਦੇ ਗਿਆ ਸੀ। ਦੋਵਾਂ ਜਣਿਆਂ ਗੁੜ ਖਾ ਕੇ ਸ਼ਰਤ ਜਿੱਤ ਲਈ ਸੀ। ਗੁੜ ਦੇ ਮਾਲਕ ਗੱਜਣ ਸਿੰਘ ਨੂੰ ਇਹ ਸ਼ਰਤ ਪੈ ਗਈ ਸੀ। ਉਸ ਨੇ ਲਾਈ ਸ਼ਰਤ ਮੁਤਾਬਕ ਸੌ-ਸੌ ਰੁਪਏ ਦੋਵਾਂ ਜਣਿਆਂ ਨੂੰ ਦੇ ਦਿੱਤੇ ਸਨ। ਪਿੰਡ ਦੇ ਲੋਕ ਕਹਿ ਰਹੇ ਸਨ, ਗੁੜ ਦੀ ਪੂਰੀ ਪੱਤ ਤਾਂ ਦੋ ਡੰਗਰ ਵੀ ਨਹੀਂ ਖਾ ਸਕਦੇ। ਪਤਾ ਨਹੀਂ ਇਹਨਾਂ ਦੇ ਢਿੱਡ ਹਨ ਜਾਂ ਟੋਏ। ਕੋਈ ਕਹਿ ਰਿਹਾ ਸੀ, ਜੇਕਰ ਖਾਣ ਲਈ ਘਰ ਬੇਗਾਨਾ ਹੋਵੇ, ਢਿੱਡ ਤੇ ਆਪਣਾ ਹੁੰਦਾ ਹੈ। ਕੋਈ ਕਹਿ ਰਿਹਾ ਸੀ, ਇਹ ਬਿਮਾਰ ਜ਼ਰੂਰ ਹੋਣਗੇ। ਕੋਈ ਕਹਿ ਰਿਹਾ ਸੀ, ਇਹਨਾਂ ਦਾ ਮਿਹਦਾ ਸੂਰਾਂ ਵਰਗਾ ਹੈ, ਇਹਨਾਂ ਨੂੰ ਕੁਝ ਨਹੀਂ ਹੋਣ ਲੱਗਾ। ਪਰੰਤੂ ਉਹ ਸ਼ਰਤ ਜਿੱਤ ਕੇ ਨੇੜੇ ਦੇ ਪਿੰਡਾਂ ਦੇ ਖੁੰਢਾਂ ਦੀ ਖੁੰਢ ਚਰਚਾ ਬਣ ਗਏ ਸਨ। ਧੰਨਵਾਦ।